ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਹੀ ਜੁੜ ਬੈਠੇ ਹਾਂ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਪਿੰਡ ਪਹੂਵਿੰਡ ਸਾਹਿਬ ਵਿਖੇ। ਬਾਬਾ ਜੀ ਦੇ ਸਥਾਨ ਤੇ ਸੰਗਤਾਂ ਜਿਹੜੀਆਂ ਨੇ ਹਰ ਐਤਵਾਰ ਲੱਖਾਂ ਦੀ ਤਾਦਾਦ ਦੇ ਵਿੱਚ ਜੁੜਦੀਆਂ ਨੇ ਤੇ ਚੁਪਹਿਰਾ ਜਪ ਤਪ ਸਮਾਗਮ ਜੋ ਦਸ ਤੋਂ ਚਾਰ ਹਾਜ਼ਰੀ ਜਿਹੜੀ ਹਰ ਹਫ਼ਤੇ ਐਤਵਾਰ ਲੱਗਦੀ ਹੈ ਤੇ ਅੰਮ੍ਰਿਤ ਸੰਚਾਰ ਜਿਹੜਾ ਹੈ ਅਖੀਰਲੇ ਐਤਵਾਰ ਇਸ ਸਥਾਨ ਤੇ ਜਿਹੜਾ ਹੈ ਉਹ ਪੰਜ ਪਿਆਰਿਆਂ ਦੀ ਸਤਿਗੁਰ ਦੀ ਅਗਵਾਈ ਦੇ ਵਿੱਚ ਖੰਡੇ ਬਾਟੇ ਦੀ ਪੌਲ ਤਿਆਰ ਹੁੰਦੀ ਹੈ ਤੇ ਬੇਅੰਤ ਸੰਗਤਾਂ ਦਿਨੋਂ ਦਿਨ ਇਹ ਵਾਧਾ ਹੋ ਰਿਹਾ ਹੈ ਅੰਮ੍ਰਿਤ ਛਕਣ ਵਾਲੀਆਂ ਦਾ ਵੀ। ਸੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਚੁਪਹਿਰਾ ਜਪ ਤਪ ਦੇ ਵਿੱਚ ਲੱਖਾਂ ਦੇ ਵਿੱਚ ਤਾਦਾਦ ਵਿੱਚ ਸੰਗਤਾਂ, ਜਿਵੇਂ ਕਿ ਲਾ ਲਓ ਇਧਰ ਮਾਲਵਾ ਸਾਈਡ, ਮੁਕਤਸਰ, ਅੱਗੋਂ ਅਬੋਹਰ, ਗੰਗਾ ਨਗਰ, ਬੜੀ ਬੜੀ ਦੂਰ ਦੁਰਾਡੇ ਤੋਂ ਆ ਕੇ ਜਿਹੜੀਆਂ ਹਾਜ਼ਰੀ ਭਰਦੀਆਂ ਨੇ ਤੇ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਸਤਿਗੁਰ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਉਹਨਾਂ ਦੀਆਂ ਝੋਲੀਆਂ ਭਰਦੇ ਨੇ। ਸੋ ਇਹ ਜਿਹੜਾ ਸੰਗਤ ਦਾ ਇਕੱਠ ਹੈ, ਇਹਨੂੰ ਅੱਗੋਂ ਸੰਭਾਲਣ ਵਾਸਤੇ ਪ੍ਰਬੰਧਕਾਂ ਵੱਲੋਂ ਬੀਬੀ ਕੌਲਾਂ ਜੀ ਭਲਾਈ ਕੇਂਦਰ ਟਰਸਟ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਵੱਲੋਂ ਕਾਰ ਸੇਵਾ ਦੇ ਵਿੱਚ ਜਿਹੜਾ ਹੈ ਉਹ ਕਾਰਜ ਅਗਲੇ ਕੀਤੇ ਜਾ ਰਹੇ ਨੇ, ਜਿਵੇਂ ਕਿ ਗੱਡੀਆਂ ਦੀ, ਕਾਰਾਂ ਦੀ, ਮੋਟਰਸਾਈਕਲ, ਸਕੂਟਰਾਂ ਦੀ ਆਮਦ ਬਹੁਤ ਵੱਧ ਰਹੀ ਹੈ। ਉਹਦੇ ਵਾਸਤੇ ਜਿਹੜੀ ਢਾਈ ਕਿੱਲੇ ਜਗ੍ਹਾ ਲੈ ਕੇ ਨਵੀਂ ਪਾਰਕਿੰਗ ਦੇ ਜਿਹੜੇ ਉਹ ਪ੍ਰੋਗਰਾਮ ਉਹ ਲਿਖੇ ਗਏ ਨੇ। ਇਸ ਤੋਂ ਇਲਾਵਾ ਵੱਡੀ ਸਰਾਂ ਤੇ ਹੋਰ ਜਿਹੜੇ ਅਗਲੇ ਪ੍ਰਬੰਧ ਨੇ ਸੰਗਤਾਂ ਦੀ ਸਹੂਲਤ ਵਾਸਤੇ, ਛਬੀਲਾਂ ਦੇ ਇੰਤਜ਼ਾਮ, ਹੋਰ ਸਾਰੇ ਇੰਤਜ਼ਾਮਾਂ ਨੂੰ ਜਿਹੜਾ ਹੈ ਉਹ ਕਰਨ ਦੇ ਉਪਰਾਲੇ ਕੀਤੇ ਜਾ ਰਹੇ ਨੇ। ਸੋ ਆਪ ਸਭ ਸੰਗਤਾਂ ਨੂੰ ਦੇਸ਼ ਵਿਦੇਸ਼ ਦੇ ਵਿੱਚ ਇਹ ਮੀਡੀਆ ਵਾਲੇ ਵੀਰਾਂ ਰਾਹੀਂ ਜਿਵੇਂ ਸੁਨੇਹਾ ਆਪ ਜੀ ਤੱਕ ਪਹੁੰਚ ਰਿਹਾ ਹੈ, ਵੱਧ ਤੋਂ ਵੱਧ ਜਿਹੜੀਆਂ ਹੈ ਹਾਜ਼ਰੀਆਂ ਗੁਰੂ ਘਰ ਦੇ ਵਿੱਚ ਲਾ ਕੇ ਉਸਾਰੀ ਦੇ ਕਾਰਜਾਂ ਵਿੱਚ ਹਰ ਚੀਜ਼ ਦੀ ਲੋੜ ਹੈ। ਆਪ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਕਾਰਜ ਹੋਣੇ ਆ। ਸੰਗਤਾਂ ਦੀਆਂ ਆਈਆਂ ਹੋਈਆਂ ਸੰਗਤਾਂ ਦੀਆਂ ਖੁਸ਼ੀਆਂ ਲੈਣ ਵਾਸਤੇ ਆਪ ਜੀ ਕਿਰਪਾ ਕਰਕੇ ਆਪੋ ਆਪਣੀ ਹਾਜ਼ਰੀਆਂ ਜਿਹੜੀਆਂ ਇਸ ਪਾਵਨ ਸਥਾਨ ਲਈ ਆਪ ਜੀ ਕਿਰਪਾ ਕਰਨੀ। ਸੋ ਜਿੱਥੋਂ ਤੱਕ ਆਵਾਜ਼ ਜਾ ਰਹੀ ਹੈ, ਆਪ ਸੰਗਤਾਂ ਨੂੰ ਇਹੋ ਹੀ ਬੇਨਤੀ ਹੈ ਭਾਈ, ਬਾਬਾ ਦੀਪ ਸਿੰਘ ਜੀ ਦੇ ਜਿੱਥੇ ਵੀ ਹਾਜ਼ਰੀਆਂ ਭਰੋ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਜਿੱਥੇ ਬਾਬਾ ਜੀ ਦਾ ਨਾਂ ਆ ਜਾਵੇ ਵਿਸ਼ੇਸ਼ ਕਰਕੇ ਝੋਲੀਆਂ ਭਰਦੇ ਨੇ। ਸੋ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਬਹੁਤ ਬੜੇ ਉਤਸ਼ਾਹ ਦੇ ਨਾਲ ਜੁੜ ਰਹੀਆਂ ਨੇ। ਵਾਹਿਗੁਰੂ ਕਿਰਪਾ ਕਰੇ, ਧੰਨ ਬਾਬਾ ਦੀਪ ਸਿੰਘ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਇਹ ਗੁਰਮੁਖ ਪਿਆਰੇ ਜਿਨ੍ਹਾਂ ਦਾ ਬੜਾ ਵੱਡਾ ਉਪਰਾਲਾ ਹੈ, ਇਤਿਹਾਸਕ ਸਥਾਨਾਂ ਤੇ ਜਾ ਕੇ ਉੱਥੋਂ ਦੇ ਜੋ ਵੀ ਉੱਥੋਂ ਦਾ ਮਾਹੌਲ ਹੈ, ਜਿੱਥੋਂ ਜਿਵੇਂ ਜਿਵੇਂ ਸੰਗਤਾਂ ਝੋਲੀਆਂ ਭਰਦੀਆਂ ਗਾਂਹ ਦੂਜਿਆਂ ਦਾ ਹੀ ਮੀਡੀਆ ਰਾਹੀਂ ਪਹੁੰਚਾਉਂਦੇ ਨੇ। ਇਹਨਾਂ ਦੀ ਵੀ ਬੜੀ ਵੱਡੀ ਸੇਵਾ ਹੈ। ਸਤਿਗੁਰੂ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।